ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ vlog 'ਚ। ਮੈਂ ਆਸ ਕਰਦਾ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਇਹ ਸਾਡਾ vlog ਹੈ ਜੀ ਇਕੱਤੀ ਜਨਵਰੀ ਦਾ। ਮੈਂ ਆਪਣੇ ਪੇਕੇ ਪਿੰਡ ਗਈ ਹੋਈ ਸੀ। ਇੱਕ ਸਾਨੂੰ ਮੈਰਿਜ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ vlog 'ਚ, ਅਤੇ ਇੱਕ ਨਗਰ ਕੀਰਤਨ ਸੀਗਾ ਉਸ ਦਿਨ। ਅਤੇ ਆਪਾਂ ਕਿਹਾ ਚਲੋ ਹੁਣ ਆਏ ਹੋਏ ਨਾਲ ਨਗਰ ਕੀਰਤਨ ਵੇਖ ਲਾਂਗੇ। ਅਤੇ ਅਸੀਂ ਆ ਗਏ ਹਾਂ ਆਪਣੇ ਪੇਕੇ ਪਿੰਡ ਕੰਧਾਲਾ ਜੱਟਾ। ਇਹ ਸਾਡੇ ਪਿੰਡ ਜਿਹੜਾ ਨਗਰ ਕੀਰਤਨ ਇੱਕ ਦਿਨ ਪਹਿਲਾਂ ਕੱਢ ਲੈਂਦੇ ਆ, ਕਿਉਂਕਿ ਪਹਿਲੀ ਤਰੀਕ ਨੂੰ ਸਮਾਗਮ ਚੱਲਣਾ, ਸਾਰਾ ਦਿਨ ਚੱਲੇਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਅਤੇ ਨਗਰ ਕੀਰਤਨ ਆ ਰਿਹਾ ਜੀ। ਇਹ ਸਾਡੇ ਬਾਬਾ ਮੱਖਣ ਸਿੰਘ ਜੀ ਦਰੀਏ ਵਾਲੇ। ਅਤੇ ਤੁਹਾਨੂੰ ਕਰਾਵਾਂਗੇ ਦਰਸ਼ਨ ਨਗਰ ਕੀਰਤਨ ਦੇ। ਰਵਿਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਪਹੁੰਚਣੇ ਵਾਲਾ ਹੈ ਜੀ। ਚੜ੍ਹਦੀ ਪੱਤੀ ਲਹਿੰਦੇ ਪਾਸੇ ਵੱਲੋਂ ਨਗਰ ਕੀਰਤਨ ਆਉਂਦਾ ਹੈ। ਸਾਡੇ ਚੜ੍ਹਦੇ ਪਾਸੇ ਕਾਫੀ ਜਗ੍ਹਾ ਜਾਂਦਾ ਹੈ, ਦਰਿਆ ਬਾਬਕ ਕਈ ਵਾਰ ਤਾਂ। ਹੁਣ ਪਤਾ ਨਹੀਂ ਬਾਕੀ ਕਿੱਥੇ ਕਿੱਥੇ ਜਾ ਕੇ ਆਇਆ, ਪਰ ਇਹ ਸਾਡੇ ਇੱਧਰ ਦਰਿਆ ਜ਼ਰੂਰ ਗਿਆ ਸੀ, ਇੰਨਾ ਮੈਨੂੰ ਪਤਾ। ਅਤੇ ਬਾਕੀ ਆਪਣੇ ਸਰਾਂ ਵੱਲ ਵੀ ਸ਼ਾਇਦ ਗਿਆ ਹੋਊਗਾ। ਅਤੇ ਮੈਂ ਤੁਹਾਨੂੰ ਸਿਰਫ ਆਪਣੇ ਪਿੰਡ, ਆਪਣੇ ਕੰਧਾਲੇ ਵਾਲੇ ਇੱਥੇ ਚਾਹ ਪਿਲਾਈ ਹੈ, ਇੱਥੇ ਤੁਹਾਨੂੰ ਦਰਸ਼ਨ ਕਰਾਵਾਂਗੀ ਪਾਲਕੀ ਸਾਹਿਬ ਦੀ ਵੀ। ਆਓ ਜੀ ਵੇਖੋ, ਨਾਲੇ ਤੁਸੀਂ ਵੀ ਕਰ ਲਓ ਦਰਸ਼ਨ ਸਾਰੀ ਸੰਗਤ ਦੇ। ਅਤੇ ਨਾਲੇ ਇੱਥੇ ਚਾਹ ਉਹ ਦੁੱਧ ਪਿਲਾਇਆ ਜਾਏਗਾ ਬਦਾਮਾਂ ਵਾਲਾ, ਡਰਾਈ ਫਰੂਟ ਵਾਲਾ ਦੁੱਧ ਪਿਲਾਉਂਦੇ ਨੇ ਸਾਡੇ ਬਸ ਵਾਲੀ ਸਾਈਡ। ਅਤੇ ਵੈਸੇ ਤਾਂ ਲੰਗਰ ਵੀ ਚੱਲਦਾ, ਪਰ ਇਸ ਵਾਰ ਆਪਾਂ ਲੇਟ ਕੀਤਾ ਹੈ ਪਿੰਡ ਵਾਲਿਆਂ ਨੇ, ਸਾਡੇ ਚੜ੍ਹਦੇ ਪਾਸੇ ਵਾਲਿਆਂ ਨੇ। ਅਖੰਡ ਪਾਠ ਸਾਹਿਬ ਰੱਖੇ ਜਾਂਦੇ ਆ ਸਾਡੇ ਚੜ੍ਹਦੇ ਪਾਸੇ ਆ। ਤਿੰਨ ਦਿਨ ਪਹਿਲਾਂ ਹੀ ਅਖੰਡ ਪਾਠ ਸਾਹਿਬ ਰੱਖ ਲੈਂਦੇ ਆ ਅਤੇ ਫਿਰ ਭੋਗ ਪਾਉਂਦੇ ਆ। ਨਗਰ ਕੀਰਤਨ ਇੱਕ ਦਿਨ ਪਹਿਲਾਂ ਕੱਢ ਲੈਂਦੇ ਆ, ਚਾਹ ਵਗੈਰਾ ਪਿਲਾ ਕੇ ਫਿਰ ਅਗਲੇ ਦਿਨ ਸਮਾਪਤੀ ਕਰਦੇ। ਲੰਗਰ ਚੱਲਦਾ ਸਾਰੇ, ਯਾਨੀ ਕਿ ਵਿਹੜਾ ਪਿੰਡ ਸਾਡਾ ਲੰਗਰ ਛਕਦਾ ਇੱਥੇ। ਤਿੰਨ ਦਿਨ ਪ੍ਰੋਗਰਾਮ ਹੁੰਦਾ, ਤਿੰਨ ਦਿਨ ਹੀ ਲੰਗਰ ਚੱਲਦਾ ਹੈ। ਅਤੇ ਆਓ ਜੀ ਤੁਸੀਂ ਵੀ ਕਰੋ ਦਰਸ਼ਨ, ਹੁਣ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਨਗਰ ਕੀਰਤਨ ਦੇ।
ਲੋ ਜੀ, ਸੰਗਤ ਬਹਿ ਗਈ ਆ ਪੰਗਤ ਵਿੱਚ ਤੇ ਇੱਥੇ ਵਰਤਾਇਆ ਜਾਏਗਾ ਦੁੱਧ, ਉਹ ਵੀ ਡਰਾਈ ਫਰੂਟ ਵਾਲਾ, ਤੇ ਨਾਲ ਬੇਸਣ ਹੈ। ਕਰੋ ਸੰਗਤ ਦੇ ਤੁਸੀਂ ਵੀ ਦਰਸ਼ਨ। ਤਾਂ ਬੈਠੇ ਹੋਏ ਆਪਾਂ, ਮੰਮੀ ਨਹੀਂ ਬੈਠੇ ਹੋਏ ਸੀਗੇ ਤੇ ਢਾਡੀ ਜਥੇ ਕੀਰਤਨ ਕਰ ਰਹੇ ਸੀਗੇ, ਨਾਲ ਨਾਲ ਸੁਣਾ ਰਹੇ ਸੀਗੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਬਦ। ਤੇ ਆਪਣੇ ਗੁਰਦੁਆਰਾ ਸਾਹਿਬ ਜਿਹੜਾ ਰਵਿਦਾਸ ਮਹਾਰਾਜ ਜੀ ਦਾ ਹੈ ਕੰਧਾਲਾ ਜੱਟਾਂ ਵਿਖੇ, ਪੰਦਰਾਂ ਫਰਵਰੀ ਨੂੰ ਮਨਾਇਆ ਜਾਏਗਾ। ਕਿਸੇ ਵਜ੍ਹਾ ਕਰਕੇ, ਕਾਰਨ ਕਰਕੇ ਲੇਟ ਹੋ ਗਿਆ ਸੀਗਾ, ਇਸ ਕਰਕੇ ਹੁਣ ਪੰਦਰਾਂ ਤਰੀਕ ਨੂੰ ਮਨਾਇਆ ਜਾਏਗਾ ਤੇ ਤਕਰੀਬਨ ਬਾਰਾਂ ਜਾਂ ਗਿਆਰਾਂ ਤਰੀਕ ਨੂੰ ਅਖੰਡ ਪਾਠ ਰੱਖੇ ਜਾਣਗੇ ਤੇ ਫਿਰ ਪੰਦਰਾਂ ਤਰੀਕ ਨੂੰ ਭੋਗ ਪਾਏ ਜਾਣਗੇ। ਉਹ ਜੀ ਸ਼ੁਰੂ ਹੋ ਗਿਆ ਲੰਗਰ ਵਰਤਾਣਾ ਦੁੱਧ ਦਾ। ਤੇ ਸਾਡੇ ਪਿੰਡ ਇੱਥੇ ਕੰਧਾਲਾ ਜੱਟਾਂ ਦੇ ਸਰਪੰਚ ਤੇ ਰਵਿਦਾਸ ਮਹਾਰਾਜ ਜੀ ਦੇ ਨਗਰ ਕੀਰਤਨ ਤੇ ਛੋਲੇ, ਪੂੜੀਆਂ ਤੇ ਖੀਰ ਦਾ ਲੰਗਰ ਵੀ ਲਗਾਉਂਦੇ ਹੁੰਦੇ ਆ ਤੇ ਉਹ ਵੀ ਇੱਥੇ ਹੀ ਵਰਤਾਇਆ ਜਾਏਗਾ। ਥੋੜ੍ਹਾ ਅੱਗੇ ਜਾ ਕੇ ਘਰ ਹੈ ਉਹਨਾਂ ਦਾ, ਪਰ ਇੱਥੇ ਪੰਡਾਲ ਵਿੱਚ ਹੀ ਵਰਤਾਇਆ ਜਾਏਗਾ ਸਾਰੇ। ਲਓ ਜੀ, ਪ੍ਰਸ਼ਾਦ ਬੇਸਣ ਦਾ ਵਟ ਰਹੇ ਆ, ਨਾਲ ਦੁੱਧ ਹੈ ਗਰਮਾ ਗਰਮ ਡਰਾਈ ਫਰੂਟ ਵਾਲਾ।
ਦੁੱਧ ਅਸੀਂ ਪੀ ਲਿਆ ਸੀਗਾ ਅਤੇ ਹੁਣ ਉਸ ਤੋਂ ਬਾਅਦ ਸਾਡੀ ਛੋਲੇ ਪੂੜੀਆਂ ਦੀ ਵਾਰੀ ਆਏਗੀ। ਛੋਲੇ ਪੂੜੀਆਂ ਖੀਰ ਉਹ ਵੀ ਅਸੀਂ ਇੱਥੋਂ ਛਕਾਂਗੇ ਅਤੇ ਛਕ ਕੇ ਜਾਵਾਂਗੇ ਘਰ ਨੂੰ। ਲਓ ਜੀ, ਆਪਾਂ ਆ ਗਏ ਹਾਂ ਘਰ ਅਤੇ ਹੁਣ ਆਪਾਂ ਕਰੀਏ ਦਾਲ ਸਬਜ਼ੀ ਦੀ ਤਿਆਰੀ। ਰਾਜਮਾਂਹ ਬਣਾ ਰਹੇ ਹਾਂ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗਦੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੇਕਰ ਤੁਸੀਂ ਚੈਨਲ 'ਤੇ ਨਵੇਂ ਆ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ।
पाँच लाख रुपए चाहिए मुझे। कौन बात कर रहा है? किडनैपर चंदूलाल। मेरी बात कराइए उससे। हाँ। हेलो मम्मी, मम्मी मेरे को बचाओ मम्मी। ये बता के चाय पत्ती ली तूने? हाँ। पाँच लाख पचास रुपए। वो मासी, इसे कोई सब्जी मंडी नहीं है। आपको।
ਜੀਰਾ, ਕੜੀ ਪੱਤਾ, ਦਾਲਚੀਨੀ ਔਰ ਹਿੰਗ, ਇਹ ਸਾਰੇ ਮਸਾਲੇ ਪਾਤੇ। ਵਿੱਚ ਪਿਆਜ਼ ਪਾਤੇ ਨੇ ਆਪਾਂ, ਇਹਨੂੰ ਭੁੰਨਾਂਗੇ।
ਆਲੂ ਔਰ ਰਾਜਮਾ। ਪਿਆਜ਼ ਗਏ ਭੁੱਜ। ਹੁਣ ਆਪਾਂ ਪਾ ਦਾਂਗੇ ਟਮਾਟਰ ਔਰ ਹਰੀ ਮਿਰਚ ਦਾ ਪੇਸਟ। ਹਰੀ ਮਿਰਚਾਂ ਵਿੱਚ ਗ੍ਰਾਈਂਡ ਕਰ ਲਈਆਂ ਸੀਗੀਆਂ ਆਪਾਂ। ਥੋੜ੍ਹਾ ਜਿਹਾ ਲਾ ਦਾਂਗੇ ਪਾਣੀ, ਫਿਰ ਭੁੰਨ ਲਾਂਗੇ। ਨਮਕ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਪਾ ਦਾਂਗੇ ਹਲਦੀ। ਇਹਨੂੰ ਪਕਾ ਲਾਂਗੇ ਦੋ ਤੋਂ ਤਿੰਨ ਮਿੰਟ ਵਾਸਤੇ। ਲੁੱਕ ਦੇਖੋ ਤੜਕੇ ਦਾ ਕਿੰਨਾ ਵਧੀਆ ਤੜਕਾ ਤਿਆਰ ਭੁੱਜ ਕੇ। ਹੁਣ ਵਿੱਚ ਪਾ ਦਾਂਗੇ ਰਾਜਮਾ।
ਥੋੜ੍ਹਾ ਜਿਹਾ ਆਪਾਂ ਲਗਾ ਤਾ ਪਾਣੀ। ਰਾਜਮਾਂਹ ਵਾਲੇ ਪਾਣੀ ਤੇ ਰਾਜਮਾਂਹ ਮੈਂ ਧੋ ਕੇ ਫਿਰ ਭਿਓਤੇ ਸੀਗੇ। ਅਸੀਂ ਦਾਲ ਨੂੰ ਤੜਕਾ ਲੱਗਿਆ ਲਾ ਤੇ ਹੁਣ ਆਪਾਂ ਰੋਟੀਆਂ ਬਣਾ ਲਈਏ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਨੈਕਸਟ ਬਲੌਗ 'ਚ। ਤੇ ਤੁਸੀਂ ਸਾਡੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਬਲੌਗ 'ਚ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਮਿਲਦੇ ਆ ਜੀ, ਬਾਏ ਬਾਏ।